ਸਤਿ ਸ਼੍ਰੀ ਅਕਾਲ ਜੀ। ਅੰਤਰਰਾਸ਼ਟਰੀ ਜੱਟ ਸਿੱਖ ਭਾਈਚਾਰਾ ਤੋਂ ਅਸੀਂ ਇੱਥੇ ਸੇਵਾਵਾਂ ਨਿਭਾ ਰਹੇ ਸੀਗੇ ਪੂਰੇ ਦਰਿਆਈ ਇਲਾਕੇ ਦੇ ਵਿੱਚ। ਤੋਂ ਇਹ ਭਰਾ ਸਾਡੇ ਕੋਲੇ ਅਬੋਹਰ ਦਾ ਪਿੰਡ ਕਿੱਲਿਆਂ ਵਾਲੀ ਤੋਂ ਤੂੜੀ ਦੀ ਟਰਾਲੀ, ਪਾਣੀ, ਬਿਸਕੁਟ ਤੇ ਰਸ ਲੈ ਕੇ ਆਏ ਸੀਗੇ। ਸੋ ਸਾਡਾ ਇਹਨਾਂ ਨਾਲ ਸੰਪਰਕ ਹੋਇਆ। ਅਸੀਂ ਇਹਨਾਂ ਨੂੰ ਭਰਾਵਾਂ ਨੂੰ ਪੁੱਛਿਆ ਵੀ ਤੁਹਾਡਾ ਕੋਈ ਅੱਗੇ ਜਿੱਥੇ ਲੈ ਕੇ ਜਾ ਰਹੇ ਹੋ ਕੋਈ ਸੰਪਰਕ ਹੋਇਆ ਕਿ ਨਹੀਂ? ਕਹਿੰਦੇ ਨਹੀਂ, ਅਸੀਂ ਆਪਣੇ ਵੱਲੋਂ ਪਿੰਡ ਤੋਂ ਸਿੱਧੀ ਸੇਵਾ ਲੈ ਕੇ ਜਾ ਰਹੇ ਹਾਂ ਫਿਰੋਜ਼ਪੁਰ ਨੂੰ, ਤੇ ਸਾਨੂੰ ਅਜੇ ਤੱਕ ਅੱਗੇ ਕੋਈ ਲਿੰਕ ਨਹੀਂ ਮਿਲਿਆ ਵੀ ਕਿੱਥੇ ਸਹੀ ਪਹੁੰਚਾਉਣੀ ਆ। ਸੋ ਇਹਨਾਂ ਭਰਾਵਾਂ ਨੂੰ ਆਪਣੀ ਅੰਤਰਰਾਸ਼ਟਰੀ ਜੱਟ ਸਿੱਖ ਭਾਈਚਾਰੇ ਜਥੇਬੰਦੀ ਦੇ ਜਿਹੜੇ ਵਲੰਟੀਅਰ ਗਰਾਊਂਡ ਤੇ ਕੰਮ ਕਰ ਰਹੇ ਸੀ, ਉਹਨਾਂ ਨਾਲ ਰਾਬਤਾ ਕਰਕੇ ਸਹੀ ਜਗ੍ਹਾ ਪੁੱਛ ਕੇ ਪੜਤਾਲ ਕਰਕੇ ਜਿੱਥੇ ਲੋੜ ਹੈ ਹੁਣ ਉਹਨਾਂ ਕੋਲ ਇਹਨਾਂ ਭਰਾਵਾਂ ਨੂੰ ਭੇਜ ਰਹੇ ਹਾਂ। ਸੋ ਆਓ ਇਹਨਾਂ ਭਰਾਵਾਂ ਕੋਲ ਵੀ ਪੁੱਛਦੇ ਹਾਂ ਵੀ ਇਹਨਾਂ ਨੂੰ ਜਥੇਬੰਦੀ ਦਾ ਜਿਹੜਾ ਉਪਰਾਲਾ ਕਿਵੇਂ ਲੱਗਿਆ ਜੀ। ਹਾਂਜੀ, ਤੁਸੀਂ ਅਬੋਹਰ ਤੋਂ ਜਦੋਂ ਆਏ ਹੋ ਤਾਂ ਤੁਹਾਨੂੰ ਕਿਵੇਂ ਲੱਗਿਆ ਵੀ ਤੁਸੀਂ ਕਿੱਥੇ ਲੈ ਕੇ ਜਾਣੀ, ਕਿਉਂਕਿ ਪਤਾ ਸੀ ਕੋਈ ਲਿੰਕ ਹੈਗਾ ਸੀ ਕਿ ਨਹੀਂ ਹੈਗਾ ਸੀਗਾ ਜੀ?
ਨਹੀਂ, ਅਸੀਂ ਕੀ ਹੋਇਆ ਕਿ ਅਸੀਂ ਸਾਰਿਆਂ ਨੇ ਆਪਣਾ ਉਪਰਾਲਾ ਕੀਤਾ ਵੀ ਅਸੀਂ ਲੈ ਕੇ ਜਾਣਾ।
ਠੀਕ ਹੈ,
ਸਾਰਿਆਂ ਨੇ ਜਿੰਨੀ ਵੀ ਸੇਵਾ ਪਾਈ, ਜਿੰਨੇ ਜੋਗੇ ਸੀ ਅਸੀਂ ਸਾਰਿਆਂ ਨੇ ਫੰਡ ਇਕੱਠਾ ਕਰਕੇ ਜੋ ਅਸੀਂ ਲੈ ਕੇ ਆਏ। ਅਸੀਂ ਕਿਸੇ ਨੂੰ ਨਹੀਂ ਸੀ ਸਾਡਾ ਸੰਪਰਕ, ਅਸੀਂ ਸਿੱਧੇ ਆਏ, ਆ ਕੇ ਸਾਨੂੰ ਨਹੀਂ ਪਤਾ ਲੱਗਿਆ ਵੀ ਕਿੱਥੇ ਜਿਹੜੇ ਲੋੜਵੰਦ ਬੰਦੇ ਆ ਉਹਨਾਂ ਨੂੰ ਪਹੁੰਚਾਉਣ ਦਾ, ਸਾਨੂੰ ਰਾਸ਼ਨ ਦਾ ਸਾਨੂੰ ਕੋਈ ਸਾਧਨ ਨਹੀਂ ਸੀ।
ਠੀਕ ਹੈ।
ਫਿਰ ਸਾਨੂੰ ਭਾਈ ਹੋਰੀ ਮਿਲੇ ਰਾਹ ਦੇ ਉੱਤੇ, ਇਹਨਾਂ ਨੇ ਸਾਨੂੰ ਬਹੁਤ ਸੋਹਣਾ ਉਪਰਾਲਾ ਦਿੱਤਾ ਜਾਂ ਦੱਸਿਆ ਵੀ ਇਹ ਜਿੱਥੇ ਜਿੱਥੇ ਲੋੜਵੰਦ ਲੋਕਾਂ ਨੂੰ ਚਾਹੀਦੀ ਹੈ ਚੀਜ਼, ਉੱਥੇ ਪਹੁੰਚਣੀ ਚਾਹੀਦੀ ਆ, ਕਿਉਂਕਿ ਆਪਾਂ ਲੈ ਕੇ ਸਾਰੇ ਉਪਰਾਲਾ ਜ਼ਰੂਰ ਕਰ ਲੈਂਦੇ ਆ, ਪਰ ਜਿੰਨਾ ਤੱਕ ਪਹੁੰਚਾਉਣੀ ਹੈ ਚੀਜ਼ ਨੂੰ ਉਹਨਾਂ ਤੱਕ ਪਹੁੰਚ ਹੀ ਨਹੀਂ ਰਹੀ। ਬਾਈ ਜੀ ਹੋਰੀ ਬਹੁਤ ਵਧੀਆ ਉਪਰਾਲਾ ਕਰ ਰਹੇ ਆ। ਇਹਨਾਂ ਨੇ ਜੋ ਵੀ ਇਹ ਕਰ ਰਹੇ ਆ, ਉਹ ਸਭ ਨਾਲੋਂ ਜ਼ਿਆਦਾ ਵੱਡੀ ਸੇਵਾ ਇਹਨਾਂ ਦੀ ਆ। ਇਹਨਾਂ ਨੇ ਸਾਨੂੰ ਰਾਹ ਪਾਇਆ ਵੀ ਉੱਥੇ ਤੁਸੀਂ ਜਾਓ। ਸਾਡਾ ਉਹਨਾਂ ਨਾਲ ਸੰਪਰਕ ਹੋਇਆ, ਅਸੀਂ ਉੱਥੇ ਜਾ ਕੇ ਹੁਣ ਅਸੀਂ ਆਪਣੀ ਜੋ ਵੀ ਸੇਵਾ ਲੈ ਕੇ ਆਏ ਆ, ਉੱਥੇ ਅਸੀਂ ਜਾ ਕੇ ਆਪਣੀ ਸੇਵਾ ਵੰਡਾਂਗੇ। ਸਾਨੂੰ ਬਹੁਤ ਵਧੀਆ ਲੱਗਾ ਭਾਈ ਤੁਹਾਡਾ ਇਹ ਉਪਰਾਲਾ, ਬਹੁਤ ਚੜ੍ਹਦੀ ਕਲਾ ਚ ਰਹੇ, ਰੱਬ ਪ੍ਰਮਾਤਮਾ ਤੁਹਾਨੂੰ ਬਹੁਤ ਸੋਹਣੀ ਤਰੱਕੀ ਬਖਸ਼ੇ।
ਇਹਨਾਂ ਦਾ ਸੰਪਰਕ ਫਿਰੋਜ਼ਪੁਰ ਦੇ ਅਗਲੇ ਪਾਸੇ ਦਰਿਆ ਦੇ ਬੰਡਾਲਾ ਪਿੰਡ ਦੇ ਵਿੱਚ ਕਰਵਾ ਦਿੱਤਾ ਗਿਆ। ਉੱਥੇ ਜਥੇਬੰਦੀ ਦੇ ਵਲੰਟੀਅਰ ਸੇਵਾ ਕਰ ਰਹੇ ਸੀ। ਹੁਣ ਇਹ ਵੀਰ ਫਿਰੋਜ਼ਪੁਰ ਉੱਥੇ ਜਾਣਗੇ, ਉੱਥੇ ਆਪਣੀ ਤੂੜੀ ਜਿਹੜੀ ਆ ਉੱਥੇ ਡੰਪ ਕਰਨਗੇ, ਲਾਉਣਗੇ। ਉਸ ਤੋਂ ਬਾਅਦ ਜਿਹੜਾ ਇਹਨਾਂ ਕੋਲ ਦੂਜਾ ਰਾਸ਼ਨ ਹੈ, ਸੁੱਕਾ ਰਾਸ਼ਨ ਪਾਣੀ, ਉਹ ਆਪਣੇ ਹੱਥੀਂ ਵਰਤਾ ਕੇ ਆਉਣਗੇ। ਤੇ ਜੇਕਰ ਇਹਨਾਂ ਨੂੰ ਰਾਤ ਉੱਥੇ ਲੇਟ ਵੀ ਹੁੰਦੇ ਆ ਤੇ ਇਹਨਾਂ ਕੋਲ ਉੱਥੇ ਰਹਿਣ ਦਾ ਪ੍ਰਬੰਧ ਵੀ ਕਰਾਂਗੇ। ਸੋ ਇਸੇ ਤਰ੍ਹਾਂ ਅਸੀਂ ਜਿੰਨੇ ਵੀ ਭਰਾ ਨੇ ਹੋਰ ਬਾਹਰ ਤੋਂ ਸੇਵਾਵਾਂ ਲੈ ਕੇ ਆ ਰਹੇ ਆ, ਰਾਜਸਥਾਨ ਤੋਂ, ਹਰਿਆਣੇ ਤੋਂ, ਪੰਜਾਬ ਤੋਂ, ਸੋ ਉਹਨਾਂ ਨੂੰ ਬੇਨਤੀ ਹੈ ਕਿਰਪਾ ਕਰਕੇ ਸਾਡੀ ਜਥੇਬੰਦੀ ਇਹੀ ਸੇਵਾ ਨਿਭਾ ਰਹੀ ਹੈ, ਅੰਤਰਰਾਸ਼ਟਰੀ ਜੱਟ ਸਿੱਖ ਭਾਈਚਾਰਾ ਜਥੇਬੰਦੀ ਦੇ ਨਾਲ ਤੁਸੀਂ ਸੰਪਰਕ ਕਰਕੇ ਜਿਹੜੇ ਵੀ ਲੋੜਵੰਦ ਭਰਾ ਨੇ ਜ਼ਰੂਰਤਮੰਦ, ਉਹਨਾਂ ਤੱਕ ਆਪਣੀ ਸਹੀ ਸੇਵਾ ਪਹੁੰਚਾਓ ਜੀ। ਸੋ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਵੀਡੀਓ ਵਧੀਆ ਲੱਗੀ ਚੰਗੀ ਸਾਡੀਆਂ ਸੇਵਾਵਾਂ ਵਾਸਤੇ ਇਸ ਵੀਡੀਓ ਨੂੰ ਅੱਗੇ ਵੱਧ ਤੋਂ ਵੱਧ ਸ਼ੇਅਰ ਕਰੋ ਤਾਂ ਕਿ ਜਿਹੜੇ ਵੀ ਭਰਾ ਸੇਵਾ ਲੈ ਕੇ ਆ ਰਹੇ ਆ ਉਹਨਾਂ ਤੱਕ ਇਹ ਵੀਡੀਓ ਪਹੁੰਚਦੀ ਹੋ ਜਾਵੇ ਔਰ ਉਹਨਾਂ ਦਾ ਸੰਪਰਕ ਹੋ ਸਕੇ ਔਰ ਸਹੀ ਜਗ੍ਹਾ ਤੇ ਸੇਵਾ ਪਹੁੰਚਾਈ ਜਾ ਸਕੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।